ਬਈ ਸ਼ਿੰਦਾ ਤੇ ਹੁਣ ਕੀਪਾ ਹੈ ਤਾਂ ਭਾਈ ਦੋਵੇਂ, ਪਰ ਫਰਕ ਕੀ ਹੈ?
ਹਾਂ ਹਾਂ ਕਿ ਉਹ ਕਰੈਕਟਰ ਨੇ ਇੱਕ ਪਹਿਚਾਣ ਦਿੱਤੀ ਆ, ਉਸ ਕਰੈਕਟਰ ਨੇ ਇੱਕ ਨਾਮ ਦਿੱਤਾ। ਤਾਂ ਉਹ ਜਦੋਂ ਕਰੈਕਟਰ ਖਤਮ ਹੋਇਆ ਸੀ ਤਾਂ ਮੈਨੂੰ ਲਾਈਕ ਐਂ ਲੱਗਿਆ ਸੀ ਕਿ ਵੀ ਇਹ ਕਰੈਕਟਰ ਵੀ ਪਤਾ ਨਹੀਂ ਮੈਂ, ਔਰ ਮੈਨੂੰ ਐਂ ਲੱਗਦਾ ਸੀ ਮੈਂ ਦੁਬਾਰਾ ਨਹੀਂ ਪਰਫੋਰਮ ਕਰ ਪਾਊਂਗਾ। ਜੇ ਮੈਨੂੰ ਹੁਣ ਛਿੰਦਾ ਪਰਫੋਰਮ ਕਰਨਾ ਪੈ ਜੇ ਤਾਂ ਮੈਨੂੰ ਐਂ ਲੱਗਦਾ ਕਿ ਉਹ ਸਮਾਂ ਹੈਗਾ ਸੀ, ਉਹ ਉਸ ਤੋਂ ਪਹਿਲਾਂ ਨਹੀਂ ਕਦੇ ਹੋਇਆ ਤੇ ਉਸ ਤੋਂ ਬਾਅਦ ਪਤਾ ਨਹੀਂ ਕਦੋਂ ਹੋਊਗਾ। ਪਰ ਟੀਮ ਇੰਨੀ ਸੋਲਿਡ ਆ, ਆਸੇ-ਪਾਸੇ ਆਰਟਿਸਟ ਸਾਰੇ ਮਿੱਤਰ ਹੀ ਚਲੋ ਹੈਗੇ ਆ, ਉਹ ਇੰਨੇ ਸੋਲਿਡ ਆ ਕਿ ਉਹ ਫਿਰ ਉਹਦੇ 'ਚ ਪਤਾ ਹੀ ਨਹੀਂ ਲੱਗਦਾ ਤੁਸੀਂ ਕਦੋਂ ਚੀਜ਼ ਕਰ।
ਕਦੀ ਐਂ ਵੀ ਹੁੰਦਾ ਆਪਸ ਵਿੱਚ, ਭਾਵੇਂ ਉਹਨੂੰ ਹੈਲਦੀ ਕੰਪੀਟੀਸ਼ਨ ਕਹਿ ਦਈਏ, ਐਂ ਤਾਂ ਨਹੀਂ ਲੱਗਿਆ ਵੀ ਯਾਰ ਇੱਧਰ ਖਿੱਚ ਇੱਧਰ ਖਿੱਚ?
ਨਹੀਂ, ਮੈਨੂੰ ਲੱਗਦਾ ਹੀ ਨਹੀਂ, ਕਿਉਂਕਿ ਉਹ ਸ਼ਾਇਦ ਲੱਗਦਾ ਨਹੀਂ ਤਾਂ ਅਸੀਂ ਕੰਮ ਜਿਹਾ ਕਰੀ ਜਾਂਦੇ ਆ। ਡਿਪਲੋਮੈਟ ਜਿਹੜੀ ਫਿਲਮ ਜੱਗੇ ਨੇ ਕੀਤੀ ਆ, ਉਹ ਪਹਿਲਾਂ ਮੈਨੂੰ ਆਫਰ ਹੋਈ ਸੀ, ਮੇਰੇ ਕੋਲ ਡੇਟਸ ਨਹੀਂ, ਤੇ ਉਹ ਕਹਿੰਦੇ ਕਿ ਸਾਨੂੰ ਕੋਈ ਆਰਟਿਸਟ ਦੱਸਿਓ, ਤੇ ਮੈਂ ਕਿਹਾ ਜਗਜੀਤ ਤੁਸੀਂ ਲੈ ਲਓ, ਵਧੀਆ ਐਕਟਰ ਆ।
ਜੀ ਜੀ।
ਤਾਂ ਉਹ ਫਿਰ ਜਗਜੀਤ ਉਹ ਫਿਲਮ ਵਿੱਚ।
ਪਰ ਅੱਗੇ ਫਿਰ ਵੀ ਕੋਈ ਇੱਛਾ ਹੈ ਵੀ ਮੈਂ ਆਹ ਰੋਲ ਕਰਨਾ, ਜਿਵੇਂ ਸਦੀਕੀ ਸਾਹਿਬ ਕਹਿੰਦੇ ਸੀ ਮੇਰੀ ਇੱਛਾ ਸੀ ਕੋਟ ਪੈਂਟ ਪਾ ਕੇ ਰੋਮਾਂਸ ਕਰਾਂ।
ਮੈਨੂੰ ਐ ਲੱਗਦਾ ਹੁੰਦਾ ਕਿ ਜਿਹੜੀ ਇੱਛਾ ਹੁੰਦੀ ਆ ਉਹ ਕਰੈਕਟਰ ਕਦੇ ਵੀ ਨਹੀਂ ਹੁੰਦਾ ਹੁੰਦਾ।
ਕੀ ਆ ਭਮੱਕੜ ਗੈਂਗ, ਕਿੰਨੀ ਕੁ ਜ਼ਹਿਰੀਲੀ ਆ, ਕਿੰਨੀ ਕੁ ਤੇਜ਼?
ਦੱਸੋ
ਥੋੜਾ ਜਿਹਾ ਚਾਨਣ ਤਾਂ ਪਾਓ ਥੋੜਾ ਜਿਹਾ।
ਚਲੋ ਭਮੱਕੜ ਗੈਂਗ ਬਾਰੇ ਦੱਸੋ।
ਜਿਵੇਂ ਬਾਈ ਹੁਣਾਂ ਦੀ ਫਾਈਟ ਆ ਵਿੱਚ, ਫਾਈਟ ਜਿੰਨਾ ਉਹਨਾਂ ਦਾ ਜ਼ੋਰ ਲੱਗ ਰਿਹਾ ਓਨਾ ਹੀ ਸਾਡਾ ਲੱਗ ਰਿਹਾ ਬੈਂਚਾਂ ਤੇ ਬੈਠਿਆਂ ਦਾ।
ਹਾਂ ਜੀ,
ਪਰ ਸਾਡਾ ਇਸ ਚੱਕਰ 'ਚ ਲੱਗ ਰਿਹਾ ਕਿ ਜਿਹੜਾ ਇਹਨਾਂ ਚੋਂ ਡਿੱਗੂਗਾ ਆਪਾਂ ਉਹਨੂੰ ਜਮੀ ਦੱਬ ਲਾਂਗੇ ਉਹਨੂੰ, ਵੀ ਉਹਦੀ ਹੈਲਪ ਨਹੀਂ ਕਰਨੀ, ਉਹਨੂੰ ਦੱਬ ਲੈਣਾ ਸਮਾਂ ਦੀ, ਕਿਉਂਕਿ ਅਸੀਂ ਉਹਦੀ ਜਗ੍ਹਾ ਤੇ ਆ।
ਉਹਨੂੰ ਨਹੀਂ ਉੱਠਣ ਦੇਣਾ। ਗਿੱਪੀ ਗਰੇਵਾਲ ਹੁਣਾਂ ਦਾ ਅੱਗੇ ਜ਼ਿਕਰ ਉੱਥੇ ਵੀ ਹੋ ਰਿਹਾ ਸੀ ਕਿ ਪਰਿਵਾਰ ਨਾਲ ਬਈ ਇੰਟਰੈਕਸ਼ਨ, ਜਿਵੇਂ ਉਹ ਕਹਿੰਦੇ ਸੀ ਵੀ ਬਹੁਤ ਵਧੀਆ ਸਾਰਿਆਂ ਦੀ ਇੱਕ ਪਰਿਵਾਰ ਵਾਂਗੂ ਇੱਥੇ ਵੀ ਰਹੇ
ਜੀ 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 ਮੈਂ ਮੋਸਟਲੀ ਦੇਖੀ ਆ ਕਈ ਸਟਾਰਾਂ ਦੇ ਵਿੱਚ ਇੱਕ ਜਿਹੜੀ ਇਨਸਿਕਿਉਰਿਟੀ ਹੁੰਦੀ ਆ, ਗਿੱਪੀ ਵੀਰੇ 'ਚ ਬਿਲਕੁਲ ਨਹੀਂ ਹੈਗੀ। ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਜਿਵੇਂ ਮਾਂ ਨੂੰ ਸਾਰੇ ਪੁੱਤਰ ਪਿਆਰੇ ਹੁੰਦੇ ਆ, ਤਾਂ ਉਵੇਂ ਗਿੱਪੀ ਵੀਰੇ ਨੂੰ ਸਾਰੇ ਆਰਟਿਸਟ, ਸਾਰਿਆਂ ਵਿੱਚ ਹੀ ਉਹਨਾਂ ਨੂੰ ਹੁੰਦਾ ਕਿ, ਔਰ ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਥੀਏਟਰ ਆਰਟਿਸਟ ਆ ਜਿਹੜੇ ਉਹ ਹੰਬਲ ਮੋਸ਼ਨ ਨਾਲ ਕੰਮ ਕਰਦੇ, ਤਾਂ ਇਹ ਮੈਨੂੰ ਬੜੀ ਵਧੀਆ ਚੀਜ਼ ਲੱਗਦੀ ਆ ਕਿਉਂਕਿ
ਜੀ। ਤਾਂ ਇੱਕ ਇੱਕ ਡਾਇਲੋਗ ਨਾਲ ਤੁਸੀਂ ਨਾਲੇ ਦਰਸ਼ਕਾਂ ਨੂੰ ਕੋਈ ਸੁਨੇਹਾ ਦੇ ਦਿਓ, ਨਾਲੇ ਆਪਣਾ ਇੱਕ ਇੱਕ ਡਾਇਲੋਗ ਕੋਈ ਛੋਟਾ ਜਿਹਾ ਹੋਵੇ। ਕੀ ਬਾਤ ਹੈ, ਭਮੱਕੜ ਦਾ ਤਾਂ ਇਹੀ ਹੋਊਗਾ।
ਆਹ ਸੋਹਣਾ ਡਾਇਲੌਗ
ਇਹੀ ਹੋ ਸਕਦਾ ਹਨਾ।
ਕਿਆ ਸੋਹਣਾ
So thank you.
So thank you.
ਸਤਿ ਸ਼੍ਰੀ ਅਕਾਲ, Browse Daily tv ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਜਨਹਿਤ ਦੇ ਵਿੱਚ ਸੂਚਨਾ ਜਾਰੀ ਹੋ ਚੁੱਕੀ ਹੈ, ਚੇਤਾਵਨੀ ਉਰਫ ਵਾਰਨਿੰਗ ਜਲਦ ਰਿਲੀਜ਼ ਹੋਣ ਵਾਲੀ ਹੈ। ਸਟਾਰ ਕਾਸਟ ਸਾਡੇ ਨਾਲ ਹੈ, ਜਿਨ੍ਹਾਂ ਨੂੰ ਤੁਸੀਂ ਪਹਿਲੀ ਵਾਰਨਿੰਗ ਦੇ ਵਿੱਚ ਵੀ ਬਖੂਬ ਪਿਆਰ ਦਿੱਤਾ ਤੇ ਹੁਣ ਦੂਜੀ ਦੀ ਵੀ ਪੂਰੀ ਤਿਆਰੀ ਹੈ, ਲੋਕ ਵੇਟ ਕਰ ਰਹੇ ਨੇ। ਧੀਰਜ ਕੁਮਾਰ ਉਰਫ ਪਹਿਲੀ ਫਿਲਮ ਦੀ ਗੱਲ ਕਰੀਏ ਤਾਂ ਹੁਣ ਕਿਰਦਾਰ ਬਦਲ ਕੇ ਆਏਗਾ, ਕੀਪਾ ਬਣ ਕੇ ਸਾਹਮਣੇ ਆਉਣਗੇ, ਕੀ ਫਰਕ ਰਹੇਗਾ ਉਹ ਗੱਲਬਾਤ ਕਰਾਂਗੇ। ਚੀਮਾ ਬਾਈ ਵੀ ਨਾਲ ਨੇ, ਭਾਨਾ ਬਾਈ ਨੇ। ਤਾਂ ਤੁਸੀਂ ਬਾਈ ਜੀ ਥੀਏਟਰ ਤੋਂ ਜਦੋਂ ਆਏ ਹੋ, ਪਹਿਲਾਂ ਤਾਂ ਸਵਾਗਤ ਕਰ ਲਈ, ਉਤਾਵਲਾ ਹੋ ਗਿਆ?
ਸਭ ਤੋਂ ਘੈਂਟ ਚੀਜ਼ ਇਹ ਲੱਗੀ ਕਿ ਅਸੀਂ ਇਕੱਠੇ ਹੀ ਯੂਨੀਵਰਸਿਟੀ ਹੁੰਦੇ ਸੀ।
ਹੈ।
ਅੱਛਾ,
ਹਾਂ, ਬਹੁਤ
ਨਹੀਂ, ਬਾਈ
ਬਾਈ ਦੇ ਧਿਆਨ।
ਪੁਰਾਣਾ ਪੁਰਾਣਾ ਜਾ ਉਹਨਾਂ।
ਬਾਈ ਨੇ ਬਹੁਤ ਨਾਪਿਆ ਹੋਇਆ ਯਾਰ ਕੰਮ, ਬਹੁਤ ਸੋਹਣਾ ਬੋਲਿਆ ਬਾਈ।
ਅੱਛਾ,
ਕਿਆ ਬਾਤ ਹੈ
ਹਾਂ
ਹਾਂ, ਨਹੀਂ, ਧੰਨਵਾਦ।
ਬਈ, ਦੇਖੋ ਮਿੱਤਰ ਕਿਹਦਾ।
ਹੈ, ਆਪਾਂ ਨਹੀਂ ਹੈਗਾ।
ਅੱਛਾ,
ਸੋ ਮੈਨੂੰ ਇਹ ਵਧੀਆ ਲੱਗਿਆ ਕਿ ਤੂੰ ਮੇਰੀ ਇੰਟਰਵਿਊ ਕਰ ਰਿਹਾ। ਆਪਾਂ ਕਿੱਥੋਂ ਸ਼ੁਰੂਆਤ ਹੋਈ, ਕਿਉਂਕਿ ਤੈਨੂੰ ਪਤਾ ਹੈ, ਤੈਨੂੰ ਉਹ ਜਰਨੀ ਪਤਾ ਹੈਗੀ ਆ ਕਿੱਥੋਂ ਆਪਾਂ ਆਏ ਆ, ਕਿੱਥੋਂ ਉੱਠੇ ਹੈਗੇ ਆ।
ਧੰਨਵਾਦ, ਧੰਨਵਾਦ ਜੀ।
ਸੋ ਖਾਸ ਚੀਜ਼ ਹੈ।
ਮੈਂ ਉਸੇ ਜਰਨੀ ਦੀ, ਤੁਸੀਂ ਉਦੋਂ ਕਈ ਗੱਲਾਂ ਕਹਿੰਦੇ ਹੁੰਦੇ ਸੀ ਜਦੋਂ ਆਪਾਂ, ਉਦੋਂ ਤਾਂ ਕੈਮਰੇ ਇਦਾਂ ਨਹੀਂ ਚੱਲਦੇ ਸੀ, ਆਪਾਂ ਕੋਈ ਗੱਲ ਕਰਦੇ ਸੀ ਵੀ ਯਾਰ ਜੇ ਐਂ ਹੋ ਜਾਏ ਨਾ, ਮੈਨੂੰ ਲੱਗਦਾ ਅੱਜ ਉਹ ਹੋ ਗਿਆ।
ਹਾਂ ਹਾਂ ਹਾਂ, ਨਹੀਂ ਨਹੀਂ, ਹਾਂ, ਮੈਨੂੰ ਐ ਲੱਗਦਾ ਕਿ ਜਦੋਂ ਬਹੁਤ ਮੰਮੀ ਵੀ ਗੱਲ ਕਹਿੰਦੇ ਹੁੰਦੇ ਕਿ ਸਾਫ਼ ਨੀਤ ਨਾਲ ਜਦੋਂ ਚੀਜ਼ਾਂ ਸੋਚਦੇ ਹੋ ਤਾਂ ਕੁਦਰਤ ਆਪਣੇ ਆਪ ਚੀਜ਼ਾਂ ਕ੍ਰੀਏਟ ਕਰਦੀ ਹੈ।
ਹੁਣ ਕਿਵੇਂ ਦਾ ਲੱਗਦਾ?
ਮੈਨੂੰ ਹੁਣ ਵੀ ਐ ਲੱਗਦਾ ਹੁੰਦਾ ਕਿ ਸ਼ਾਇਦ ਮੈਂ ਜੇ ਮੈਨੂੰ ਕੋਈ ਪੁੱਛੇ ਕਿ ਇੱਥੇ ਕਿਵੇਂ ਪਹੁੰਚ ਗਿਆ ਤੂੰ, ਤਾਂ ਮੈਂ ਨਹੀਂ ਦੱਸ ਪਾਊਂਗਾ। ਮੈਨੂੰ ਐ ਲੱਗਦਾ ਕਿ ਬਸ ਕੁਦਰਤ, ਲੋਕ ਮਿਲਦੇ ਗਏ, ਜੁੜਦੇ ਗਏ, ਸੱਜਣ ਮਿੱਤਰ ਤੁਹਾਡੇ ਲਈ ਚੀਜ਼ਾਂ ਬਣਾਉਂਦੇ ਗਏ, ਕਈ ਡਾਇਰੈਕਟਰ ਆਏ, ਪ੍ਰੋਡਿਊਸਰ ਆਏ, ਉਹ ਤੁਹਾਡੇ ਤੇ ਪੈਸੇ ਲਾਉਂਦੇ ਗਏ, ਤੁਸੀਂ ਅੱਗੇ ਨਿਕਲਦੇ ਗਏ।
ਬਈ ਸ਼ਿੰਦਾ ਤੇ ਹੁਣ ਕੀਪਾ ਹੈ ਤਾਂ ਭਾਈ ਦੋਵੇਂ, ਪਰ ਫਰਕ ਕੀ ਆ?
ਹਾਂ ਹਾਂ, ਫਰਕ ਬਹੁਤ ਆ। ਮਤਲਬ ਜੇ ਤੁਸੀਂ ਫਰਕ ਪੁੱਛੋ ਤਾਂ ਮੈਨੂੰ ਐ ਲੱਗਦਾ ਕਿ ਛਿੰਦਾ, ਮੈਂ ਬਹੁਤ ਇਮੋਸ਼ਨਲੀ ਜੁੜਿਆ ਹੋਇਆ ਛਿੰਦੇ ਕਰੈਕਟਰ ਨਾਲ, ਕਿਉਂਕਿ ਉਹ ਕਰੈਕਟਰ ਨੇ ਇੱਕ ਪਹਿਚਾਣ ਦਿੱਤੀ ਆ, ਉਸ ਕਰੈਕਟਰ ਨੇ ਇੱਕ ਨਾਮ ਦਿੱਤਾ। ਤਾਂ ਉਹ ਜਦੋਂ ਕਰੈਕਟਰ ਖਤਮ ਹੋਇਆ ਸੀ ਤਾਂ ਮੈਨੂੰ ਲਾਈਕ ਐਂ ਲੱਗਿਆ ਸੀ ਕਿ ਵੀ ਇਹ ਕਰੈਕਟਰ ਵੀ ਪਤਾ ਨਹੀਂ ਮੈਂ, ਔਰ ਮੈਨੂੰ ਐਂ ਲੱਗਦਾ ਸੀ ਮੈਂ ਦੁਬਾਰਾ ਨਹੀਂ ਪਰਫਾਰਮ ਕਰ ਪਾਊਂਗਾ। ਜੇ ਮੈਨੂੰ ਹੁਣ ਛਿੰਦਾ ਪਰਫਾਰਮ ਕਰਨਾ ਪਿਆ ਜੇ ਤਾਂ ਮੈਨੂੰ ਐਂ ਲੱਗਦਾ ਕਿ ਉਹ ਸਮਾਂ ਹੈਗਾ ਸੀ, ਉਹ ਉਸ ਤੋਂ ਪਹਿਲਾਂ ਨਹੀਂ ਕਦੇ ਹੋਇਆ ਤੇ ਉਸ ਤੋਂ ਬਾਅਦ ਪਤਾ ਨਹੀਂ ਕਦੋਂ ਹੋਊਗਾ, ਕਿਉਂਕਿ ਹੁਣ ਤਾਂ ਚਲੋ ਗਿੱਪੀ ਵੀਰਾ ਕਹਿੰਦੇ ਕਿ ਵਾਰਨਿੰਗ ਯੂਨੀਵਰਸ ਆ, ਉਹ ਯੂਨੀਵਰਸ ਵਿੱਚ ਕੁਝ ਵੀ ਹੋ ਸਕਦਾ।
ਜੀ ਜੀ
ਤਾਂ ਉਸ ਤੋਂ ਬਾਅਦ ਜਦੋਂ ਕੀਪੇ ਦਾ ਕਰੈਕਟਰ ਵੀਰੇ ਨੇ ਕਿਹਾ ਤਾਂ ਫਿਰ ਮੈਨੂੰ ਲੁੱਕ ਬਹੁਤ ਚੇਂਜ ਸੀ, ਉਹਦੀ ਸਾਈਕੀ ਬਹੁਤ ਚੇਂਜ ਆ, ਉਹ ਬਹੁਤ ਸ਼ਾਂਤ ਹੈਗਾ, ਜਿਹੜਾ ਛਿੰਦਾ ਉਹ ਬਹੁਤ ਅਗਰੈਸਿਵ ਆ। ਤਾਂ ਉਹ ਸ਼ਾਂਤ ਰਹਿੰਦੇ ਹੋਏ ਜਿਹੜਾ ਉਹ ਇੱਕ ਐਕਸ਼ਨ ਕਰਦਾ ਨਾ, ਉਹ ਬਹੁਤ ਟਫ ਚੀਜ਼ ਹੈਗੀ ਸੀ। ਔਰ ਦੂਸਰੀ ਚੀਜ਼ ਹੈ ਕਿ ਤੁਸੀਂ ਜਦੋਂ ਕੋਈ ਇੱਕ ਹਿੱਟ ਕਰੈਕਟਰ ਪਰਫਾਰਮ ਕੀਤਾ ਹੋਇਆ, ਉਸ ਤੋਂ ਬਾਅਦ ਤੁਸੀਂ ਕੋਈ ਹੋਰ ਕਰੈਕਟਰ ਪਰਫਾਰਮ ਕਰਨਾ, ਇੱਕ ਮੈਂਟਲੀ ਤੁਹਾਡੇ ਤੇ ਉਹ ਚੀਜ਼ ਦਾ ਪ੍ਰੈਸ਼ਰ ਹੁੰਦਾ ਹੈ ਕਿ ਯਾਰ ਪਤਾ ਨਹੀਂ ਕਿਵੇਂ ਦਾ ਹੋਊਗਾ। ਪਰ ਟੀਮ ਇੰਨੀ ਸੋਲਿਡ ਆ, ਆਸੇ-ਪਾਸੇ ਆਰਟਿਸਟ ਸਾਰੇ ਮਿੱਤਰ ਹੀ ਚਲੋ ਹੈਗੇ ਆ, ਉਹ ਇੰਨੇ ਸੋਲਿਡ ਆ ਕਿ ਉਹ ਫਿਰ ਉਹਦੇ 'ਚ ਪਤਾ ਹੀ ਨਹੀਂ ਲੱਗਦਾ ਤੁਸੀਂ ਕਦੋਂ ਚੀਜ਼ ਕਰ ਗਏ।
ਜੀ। ਤਾਂ ਕਦੀ ਐ ਵੀ ਹੋਇਆ ਜਿਵੇਂ ਬਾਈ ਹੁਣੀ ਵੀ ਨਾਲ ਨੇ, ਤੁਸੀਂ ਤਾਂ ਜਦੋਂ ਮਤਲਬ ਥੀਏਟਰ ਕਰ ਰਹੇ ਸੀ ਤਾਂ ਉਦੋਂ ਬਹੁਤ ਸਾਰੀਆਂ ਐਕਸਰਸਾਈਜ਼ ਹੁੰਦੀਆਂ ਨੇ, ਜਦੋਂ ਹੁਣ ਮੂਵੀ ਆ ਗਈ ਉਦੋਂ ਬਹੁਤ ਕਈ ਵਾਰ ਲਿਮਟਿਡ ਕਿਰਦਾਰ ਹੋ ਜਾਂਦੇ ਨੇ ਜਾਂ ਕਈ ਵਾਰੀ ਕਿਸੇ ਦਾ ਕੈਨਵਸ ਵੱਡਾ ਹੁੰਦਾ, ਕਦੀ ਐ ਵੀ ਹੁੰਦਾ ਆਪਸ ਵਿੱਚ, ਭਾਵੇਂ ਉਹਨੂੰ ਹੈਲਦੀ ਕੰਪੀਟੀਸ਼ਨ ਕਹਿ ਦਈਏ, ਐ ਤਾਂ ਨਹੀਂ ਲੱਗਿਆ ਵੀ ਯਾਰ ਇੱਧਰ ਖਿੱਚ ਇੱਧਰ ਖਿੱਚ?
ਕਰ ਹਾਂ। ਹੂੰ ਹੂੰ ਨਹੀਂ, ਮੈਨੂੰ ਲੱਗਦਾ ਹੀ ਨਹੀਂ, ਕਿਉਂਕਿ ਉਹ ਸ਼ਾਇਦ ਲੱਗਦਾ ਨਹੀਂ ਤਾਂ ਅਸੀਂ ਕੰਮ ਜਿਹਾ ਕਰੀ ਜਾਂਦੇ ਆ, ਕਿਉਂਕਿ ਉਵੇਂ ਦਿਮਾਗ ਦੇ ਵਿੱਚ ਹੀ ਨਹੀਂ ਆਇਆ। ਜਦੋਂ ਆਡੀਸ਼ਨ ਵੀ ਆਉਂਦੇ ਸੀ ਤਾਂ ਅਸੀਂ ਐਂ ਕਹਿੰਦੇ ਵੀ ਆਡੀਸ਼ਨ ਆਇਆ, ਜਾਂ ਹੁਣ ਵੀ ਐਂ ਹੁੰਦਾ ਕਿ ਮੈਂ ਕਈ ਵਾਰੀ ਕੋਈ ਫਿਲਮ ਦੇ ਮੀਟਿੰਗ ਤੇ ਜਾਂਦਾ, ਜੇ ਮੈਨੂੰ ਐਂ ਲੱਗਦਾ ਹੁੰਦਾ ਕਿ ਇਹ ਚੀਮਾ ਵਧੀਆ ਕਰ ਸਕਦਾ ਜਾਂ ਕੋਈ ਹੋਰ ਵਧੀਆ ਕਰ ਸਕਦਾ, ਤਾਂ ਜਿਵੇਂ ਡਿਪਲੋਮੈਟ ਜਿਹੜੀ ਫਿਲਮ ਜੱਗੇ ਨੇ ਕੀਤੀ ਆ, ਉਹ ਪਹਿਲਾਂ ਮੈਨੂੰ ਆਫਰ ਹੋਈ ਸੀ, ਮੇਰੇ ਕੋਲ ਡੇਟਸ ਨਹੀਂ, ਤੇ ਉਹ ਕਹਿੰਦੇ ਕਿ ਸਾਨੂੰ ਕੋਈ ਆਰਟਿਸਟ ਦੱਸੋ, ਤੇ ਮੈਂ ਕਿਹਾ ਜਗਜੀਤ ਤੁਸੀਂ ਲੈ ਲਓ, ਵਧੀਆ ਐਕਟਰ ਆ।
ਜੀ ਜੀ।
ਤਾਂ ਉਹ ਫਿਰ ਜਗਜੀਤ ਉਹ ਫਿਲਮ ਵਿੱਚ, ਤਾਂ ਉਹ ਚੀਜ਼ ਮੈਨੂੰ ਲੱਗਦਾ ਕਿ ਜਿੰਨੀ ਦੇਰ ਤੱਕ ਅਸੀਂ ਇਦਾਂ ਹੀ ਰਹਾਂਗੇ ਇੱਕ ਫੈਮਿਲੀ ਦੀ ਤਰ੍ਹਾਂ, ਇੱਕ ਨਹੀਂ ਕੰਪੀਟੀਸ਼ਨ ਮੈਨੂੰ ਲੱਗਦਾ ਹੈ ਹੀ ਨਹੀਂ।
ਹੂੰ
ਇਹ ਆਪਾਂ ਨੂੰ ਲੱਗਦਾ ਕਿ ਕੰਪੀਟੀਸ਼ਨ ਆ।
ਜੋ ਜਿਹੜੇ ਕਰੈਕਟਰ 'ਚ ਸੂਟੇਬਲ ਆ ਉਹਨੂੰ ਹੀ ਮਿਲਣਾ। ਉਹਦੇ 'ਚ ਮੈਨੂੰ ਐ ਲੱਗਦਾ ਕੰਪੀਟੀਸ਼ਨ ਉਹ ਕਦੇ ਮਾਈਂਡ 'ਚ ਆਇਆ ਹੀ ਨਹੀਂ, ਇੱਦਾਂ ਚੀਜ਼ ਆਈ।
ਤੇ ਬਈ ਜਿੱਦਾਂ ਜਿੱਦਾਂ ਦੇ ਕਰੈਕਟਰਸ ਕੀਤੇ, ਜਿਵੇਂ ਨਵਾਜ਼ੁਦੀਨ ਸਦੀਕੀ ਸਾਹਿਬ ਆਏ ਸੀ ਤਾਂ ਉਹ ਕਹਿੰਦੇ ਵੀ ਮੈਨੂੰ ਨਾ ਚਿਹਰਾ ਦੇਖ ਕੇ ਕੱਬੇ ਕੱਬੇ ਜੇ ਰੋਲ ਮਿਲਨੇ, ਤਾਂ ਹੁਣ ਤੁਸੀਂ ਤਾਂ ਚਲੋ ਵੇਰੀਏਸ਼ਨ ਕੀਤੀ ਆ, ਪਰ ਅੱਗੇ ਫਿਰ ਵੀ ਕੋਈ ਇੱਛਾ ਹੈ ਵੀ ਮੈਂ ਆਹ ਰੋਲ ਕਰਨਾ? ਜਿਵੇਂ ਸਦੀਕੀ ਸਾਹਿਬ ਕਹਿੰਦੇ ਸੀ ਮੇਰੀ ਇੱਛਾ ਸੀ ਕੋਟ ਪੈਂਟ ਪਾ ਕੇ ਰੋਮਾਂਸ ਕਰਾਂ।
ਮੈਨੂੰ ਐ ਲੱਗਦਾ ਹੁੰਦਾ ਕਿ ਜਿਹੜੀ ਇੱਛਾ ਹੁੰਦੀ ਆ ਉਹ ਕਰੈਕਟਰ ਕਦੇ ਵੀ ਨਹੀਂ ਹੁੰਦਾ ਹੁੰਦਾ।
ਹੂੰ
ਮੈਨੂੰ ਲੱਗਦਾ ਕਿ ਉਵੇਂ ਹੀ ਰਹਿ ਜਾਂਦਾ ਹੁੰਦਾ ਕਿ ਆਪਾਂ ਜਦੋਂ ਕੁਝ ਕਰ ਲੈਂਦੇ ਆ ਫਿਰ ਆਪਾਂ ਨੂੰ ਹੁੰਦਾ ਕਿ ਆਪਾਂ ਹੋਰ ਕੁਝ ਕਰੀਏ, ਹੋਰ ਕੁਝ ਕਰੀਏ।
ਹੂੰ
ਫਿਲਹਾਲ ਤਾਂ ਮੈਨੂੰ ਇਹ ਆ ਵੀ ਥੋੜ੍ਹਾ ਜਿਹਾ ਜਿਹੜੀ Punjabi ਫਿਲਮ ਇੰਡਸਟਰੀ ਆ, ਜਿਹੜੀ ਆ Punjabi ਫਿਲਮਸ ਨੂੰ ਥੋੜ੍ਹਾ ਜਿਹਾ ਵਰਲਡ ਲੈਵਲ 'ਤੇ ਉਹਨੂੰ ਇੱਕ ID ਦੇਣਾ, ਜਾਂ ਉਹਦੀ ਕੋਸ਼ਿਸ਼ ਦੇ ਵਿੱਚ ਅਸੀਂ ਫੁੱਲ ਮੂਨ ਕੀਤੀ ਸੀ, ਉਹਨੂੰ ਇੰਗਲਿਸ਼ 'ਚ ਵੀ ਡੱਬ ਕੀਤਾ ਸੀ।
ਜੀ
ਥੋੜ੍ਹਾ ਜਿਹਾ ਗਲੋਬਲ ਮੈਨੂੰ ਇਹ ਹੁੰਦਾ ਵੀ ਸਾਡੀ ਇੰਡਸਟਰੀ ਥੋੜ੍ਹਾ ਜਿਹਾ ਗਲੋਬਲੀ ਹੁਣ ਟਰੀਟ ਕਰੇ ਆਪਦੇ ਆਪ ਨੂੰ, ਉਹ ਹੀ ਮੇਰਾ ਥਾਟ ਹੈ।
ਜੀ ਜੀ। ਚੀਮੇ ਬਾਈ ਵਾਸਤੇ ਬਾਈ ਜੀ
ਜੀ ਮੈਂ ਮਾਈਕ ਫੜਾ
ਜੀ ਜੀ
ਭਮੱਕੜ ਗੈਂਗ ਅੱਜ ਕੱਪੜੇ ਵੀ ਭਮੱਕੜਾਂ ਵਾਂਗੂ ਹੀ ਆ ਰਹੇ ਆ, ਤੇਜ਼ ਤਰਾਰ ਹੀ ਆ ਰਹੇ ਆ।
ਭਮੱਕੜ ਗਿਆ ਪੂਰੇ ਭਮੱਕੜਾਂ ਵਾਲੇ ਬਣ ਕੇ ਆਏ।
ਹਾਂ,
ਤੇ ਬਾਈ ਕੀ ਆ ਭਮੱਕੜ ਗੈਂਗ, ਕਿੰਨੀ ਕੁ ਜ਼ਹਿਰੀਲੀ ਆ, ਕਿੰਨੀ ਕੁ ਤੇਜ਼ ਆ?
ਦੱਸੋ ਭਮੱਕੜ ਗੈਂਗ, ਚਲੋ ਭਮੱਕੜ ਭਮੱਕੜ ਗੈਂਗ ਬਾਰੇ ਦੱਸੋ।
ਥੋੜਾ ਜਿਹਾ ਚਾਨਣ ਤਾਂ ਪਾਓ ਥੋੜਾ ਜਿਹਾ।
ਭਮੱਕੜ ਗੈਂਗ ਯਾਰ।
ਸ਼ਾਇਦ ਝੂਠ ਬਣਾਉਂਦੇ ਭਮੱਕੜ ਗੈਂਗ ਜਾਂ ਕੱਲਾ ਕੱਲਾ ਡੰਗਦੇ ਆ,
ਹਾਂ ਹਾਂ ਹਾਂ,
ਮਿਠਾਸ ਹੈ
ਮਿਠਾਸ ਅਸੀਂ ਕਰਦੇ ਆ ਇਕੱਠੀ, ਬਟ ਉਹ ਮਿਠਾਸ ਅਸੀਂ ਜ਼ਹਿਰ 'ਚ ਤਬਦੀਲ ਕਰ ਦਿੰਦੇ ਹਾਂ।
ਜੀ।
ਤਬਦੀਲ ਕਰ ਦਿੰਦੇ,
ਅਸੀਂ ਦੱਸ ਰਹੇ ਜਿਵੇਂ ਹੁਣ ਪਹਿਲਾਂ ਕਿ ਉਹ ਸਿੱਧੇ ਤੌਰ ਤੇ ਨਹੀਂ ਉਹ ਕਰਦੀ ਗੈਂਗ, ਜਿਵੇਂ ਹੋਰ ਗੈਂਗ ਨੇ ਵਿੱਚ ਗੇਲੇ ਦੀ, ਗੇਜੇ ਦੀ, ਸੋ ਇਹ ਮੌਕੇ ਵਾਲੇ ਨੇ,
ਜੀ
ਮੌਕੇ ਦੇ ਹਿਸਾਬ ਨਾਲ ਟਲ ਜਾਂਦੇ ਆ,
ਮੌਕੇ ਦੇ ਹਿਸਾਬ ਨਾਲ ਚੱਲਦੇ ਨੇ।
ਜੀ, ਉਧਰ ਨੂੰ ਦਬਾ।
ਜਿਹੜਾ ਪੱਲੜਾ ਭਾਰੀ ਆ ਉਧਰ ਨੂੰ ਚਲੇ ਜਾਂਦੇ।
ਜਿਵੇਂ ਬਾਈ ਹੁਣਾਂ ਦੀ ਫਾਈਟ ਆ ਵਿੱਚ, ਫਾਈਟ ਜਿੰਨਾ ਉਹਨਾਂ ਦਾ ਜ਼ੋਰ ਲੱਗ ਰਿਹਾ ਓਨਾ ਹੀ ਸਾਡਾ ਲੱਗ ਰਿਹਾ ਬੈਂਚਾਂ ਤੇ ਬੈਠਿਆਂ ਦਾ, ਪਰ ਸਾਡਾ ਇਸ ਚੱਕਰ 'ਚ ਲੱਗ ਰਿਹਾ ਕਿ ਜਿਹੜਾ ਇਹਨਾਂ ਚੋਂ ਡਿੱਗੂਗਾ ਆਪਾਂ ਉਹਨੂੰ ਜਮੀ ਦੱਬ ਲਾਂਗੇ, ਉਹਨੂੰ ਵੀ ਉਹਦੀ ਹੈਲਪ ਨਹੀਂ ਕਰਨੀ, ਉਹਨੂੰ ਦੱਬ ਲੈਣਾ ਸਮਾਂ ਦੀ, ਕਿਉਂਕਿ ਅਸੀਂ ਉਹਦੀ ਜਗ੍ਹਾ ਤੇ ਆਉਣਾ।
ਹਾਂ ਜੀ, ਉਹਨੂੰ ਨਹੀਂ ਉੱਠਣ ਦੇਣਾ। ਜੀ ਜੀ ਜੀ।
ਹਾਂ, ਇਹ ਚੀਜ਼ਾਂ ਚੱਲਦੀਆਂ ਨੇ।
ਇੱਕ
ਸੋ ਐਵੇਂ ਜੇ ਕਰੈਕਟਰ ਨੇ, ਕੋਈ ਸਿੱਧੇ ਤੌਰ ਤੇ ਨਹੀਂ ਉਹ, ਜੀ ਜੀ ਹਾਂ ਹਾਂ, ਵੀ ਸਿੱਧੇ ਤੌਰ ਤੇ ਨਹੀਂ ਆਉਂਦੇ, ਲੁਕ ਛਿਪ ਕੇ ਕਰਦੇ ਨੇ ਬਾਹਰ, ਬਟ ਰਹਿਣਗੇ ਥਰੂ ਆਊਟ, ਸਟੋਰੀ ਅੱਗੇ ਲੈ ਕੇ ਜਾਣਗੇ ਭਮੱਕੜ ਗੈਂਗ।
ਲਓ ਲਓ ਲਓ। ਇੱਕ ਸਵਾਲ ਬਈ, ਜਦੋਂ ਥੀਏਟਰ 'ਚ ਹੁੰਦੇ ਹੋ, ਸਟੇਜ ਤੇ ਆਪਾਂ ਨੂੰ ਭੇਜ ਦਿੰਦੇ, ਜਦੋਂ ਮੈਂ ਤਾਂ ਪਲੇਸ ਉਦੋਂ ਦੇਖਦਾ ਰਹਿੰਦਾ ਸੀ, ਤਾਂ ਬਹੁਤਾ ਕੰਮ ਕਈ ਵਾਰ ਜਿਹੜੇ ਐਕਟਰ ਸੀ ਜਿਵੇਂ ਤੁਸੀਂ ਵੀ, ਤਾਂ ਇੰਪਰੋਵਾਈਜ਼ ਕਰਦਾ ਬੰਦਾ। ਹੁਣ ਫਿਲਮ ਦੇ ਵਿੱਚ ਆ ਕੇ ਤੁਸੀਂ ਡਾਇਰੈਕਟਰਸ ਐਕਟਰ ਹੋ, ਇਹ ਸਾਰਿਆਂ ਨੂੰ ਹੀ ਸਵਾਲ ਆ ਕਿ ਇੰਪਰੋਵਾਈਜ਼ ਜ਼ਿਆਦਾ ਕਰਦੇ ਹੋ ਜਾਂ ਜਿਵੇਂ ਦੇ ਦਿੱਤਾ ਗਿਆ, ਇਹ ਸਿਚੁਏਸ਼ਨ ਹੈ, ਇਹ ਇਮੋਸ਼ਨ ਹੈ, ਇੰਨਾ ਫੜਨਾ ਹੈ, ਜਾਂ ਕਈ ਵਾਰੀ ਬਾਹਰ ਨਿਕਲ ਕੇ ਆਪ ਵੀ ਕੁਝ?
ਹੁਣ ਨਾ ਬਈ ਅਸਲ 'ਚ ਫਿਲਮ ਮੇਕਿੰਗ ਹੀ ਬਦਲ ਗਈ, ਪਤਾ ਨਹੀਂ ਅਸੀਂ ਉਸ ਚੀਜ਼ ਦਾ ਹਿੱਸਾ ਬਣ ਗਏ।
ਹੂੰ
ਇਹ ਦੋ ਤਿੰਨ ਚੀਜ਼ਾਂ ਜਿਹੀਆਂ ਹੈਗੀਆਂ ਨੇ ਜਿਹੜੀਆਂ ਇਫੈਕਟ ਕਰਦੀਆਂ ਨੇ, ਕਿਉਂਕਿ ਸ਼ਾਇਦ ਜ਼ਿਆਦਾ ਟਾਈਮ ਹੁਣ ਤੱਕ ਇੰਨਾ ਜ਼ਿਆਦਾ ਕੰਮ ਕਰਨ ਦਾ ਕਾਰਨ ਵੀ ਉਹੀ ਰਿਹਾ ਕਿ ਪਹਿਲਾਂ ਸ਼ਾਇਦ ਉਹ ਚੀਜ਼ਾਂ ਹੈਗੀਆਂ ਜਿਹੜੀਆਂ ਤੁਸੀਂ ਕਹਿ ਰਹੇ ਹੋ, ਹੁਣ ਬਹੁਤ ਤਬਦੀਲ ਹੁੰਦੀਆਂ ਜਾ ਰਹੀਆਂ ਨੇ, ਐਕਸਪੈਰੀਮੈਂਟ ਕੰਮ ਬਹੁਤ ਆ ਰਿਹਾ, ਨਵੇਂ ਡਾਇਰੈਕਟਰ ਰਿਪੀਟ ਕਰਨਾ ਹੀ ਨਹੀਂ ਚਾਹੁੰਦੇ ਉਹ ਕੰਮ, ਤੇ ਫਿਰ ਓਬਵੀਅਸ ਆ ਕਿ ਉਹਦੇ 'ਚ ਤੁਹਾਨੂੰ ਮੇਕਿੰਗ ਦਾ ਸਟਾਈਲ ਵੀ ਚੇਂਜ ਕਰਨਾ ਪੈਣਾ, ਤੁਹਾਨੂੰ ਪ੍ਰੀ ਦਾ ਕੰਮ ਕਰਨਾ ਪੈਣਾ, ਤੁਹਾਨੂੰ ਕਾਸਟ ਉੱਦਾਂ ਦੇਖਣੀ ਪੈਣੀ ਹੈ ਜਿਹੜੀ ਉਹਨੂੰ ਸੂਟ ਕਰੇ ਕਰੈਕਟਰ ਨੂੰ, ਨਾ ਕਿ ਤੁਸੀਂ ਇਕੱਲੇ ਫੋਲੋਅਰ ਹੀ ਦੇਖਣੇ ਨੇ।
ਜੀ। ਹੂੰ ਹੂੰ ਹੂੰ
ਸੋ ਉਹ ਚੀਜ਼ਾਂ ਮੇਰੇ ਖਿਆਲ 'ਚ ਹੈਲਪ ਕਰ ਦਿੰਦੀਆਂ ਨੇ ਜਿਹੜੀਆਂ ਤੁਸੀਂ ਬਹੁਤ ਕੰਫਰਟੇਬਲੀ ਉਦੋਂ ਜਦੋਂ ਸ਼ੂਟ ਕਰਦੇ ਹੋ ਦੱਸ ਸਕਦੇ ਹੋ, ਜੇ ਤੁਹਾਨੂੰ ਐ ਲੱਗੇ ਵੀ ਕੋਈ ਚੀਜ਼। ਮੈਂ ਹੁਣ ਪਿਛਲੇ 3-4 ਸਾਲਾਂ 'ਚ ਜਿਨ੍ਹਾਂ ਦੀਆਂ ਪਹਿਲੀਆਂ ਫਿਲਮਾਂ ਨੇ, ਮੈਂ ਉਹਨਾਂ ਨਾਲ ਕੰਮ ਕਈ ਡਾਇਰੈਕਟਰਾਂ ਨਾਲ ਕੀਤਾ, ਉਹਨਾਂ ਨਾਲ ਆਪਾਂ ਸ਼ੇਅਰ ਬਹੁਤ ਕਰ ਸਕਦੇ ਹਾਂ ਜਦੋਂ ਇੱਦਾਂ ਲੱਗਦਾ ਕਿ ਆਹ ਕਰੈਕਟਰ ਦੀ ਯਾਰ ਆਹ ਚੀਜ਼ ਆ ਸਕਦੀ ਹੈ, ਬਟ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋ ਕਿ ਉਹ ਸਟੋਰੀ ਤੋਂ ਬਾਹਰ ਨਾ ਜਾਵੇ,
ਜੀ।
ਹਾਂ।
ਹੂੰ ਹੂੰ
ਹਨਾ। ਉਹ ਚੀਜ਼ਾਂ ਵੀ ਧਿਆਨ ਰੱਖਣਾ ਕਿ ਹਾਂ ਯਾਰ ਵੀ ਬਾਅਦ 'ਚ ਐ ਨਾ ਹੋਵੇ ਕਿ ਖੁਦ ਨੂੰ ਹੀ ਲੱਗੀ ਜਾਵੇ ਕਿ ਯਾਰ ਤੂੰ ਵੀ ਚੀਮਾ ਸਾਹਿਬ ਵੀ ਆਪਦੀ ਫੁਟੇਜ ਲੈਣ ਦੇ ਚੱਕਰ 'ਚ ਤੂੰ ਉਹ ਚੀਜ਼ ਖਰਾਬ ਕਰਤੀ। ਨਹੀਂ, ਉਹ ਚੀਜ਼ ਨਹੀਂ, ਵੀ ਕੰਫਰਟੇਬਲੀ ਉਹਨੂੰ ਪੁੱਛਣਾ, ਜੇ ਐ ਲੱਗ ਰਿਹਾ ਕਿ ਹਾਂ ਡਾਇਰੈਕਟਰ ਕਰ ਰਿਹਾ ਉਹਨੂੰ ਅਲਾਓ, ਤਾਂ ਆਪਾਂ ਉਹ ਚੀਜ਼ ਕਰਾਂਗੇ, ਸ਼ਾਇਦ ਉਹ ਚੀਜ਼ ਵਧੀਆ ਰਹਿੰਦੀ ਆ ਫਿਲਮ ਲਈ।
ਹੂੰ ਜੀ। ਸਭ ਤੋਂ ਸੌਖਾ ਤਾਂ ਬਈ ਕੁਝ ਵੀ ਨਹੀਂ ਹੁੰਦਾ, ਪਰ ਕਹਿੰਦੇ ਔਖਾ ਵੀ ਕੁਝ ਨਹੀਂ ਹੁੰਦਾ ਐਕਟਰ ਵਾਸਤੇ, ਪਰ ਫਿਰ ਵੀ ਮੈਂ ਪੁੱਛ ਲੈਣਾ, ਕਾਮੇਡੀ, ਰੋਮਾਂਸ, ਐਕਸ਼ਨ, ਕੀ ਤੁਹਾਨੂੰ ਲੱਗਦਾ, ਜਾਂ ਇਮੋਸ਼ਨ ਜੋ ਡਰਾਮਾ ਜਿਹਨੂੰ ਆਪਾਂ ਕਹਿ ਲਈਏ, ਕੀ ਔਖਾ ਕੀ ਲੱਗਦਾ ਇੱਕ ਐਕਟਰ ਵਾਸਤੇ ਆਮ ਤੌਰ ਤੇ ਪ੍ਰਚਲਿਤ? ਮੈਂ ਪੁੱਛ ਲਿਆ, ਚਲੋ ਕਿਸੇ ਨੂੰ ਕੋਈ ਕੁਛ ਅੱਡ ਅੱਡ ਹੁੰਦਾ। ਚਲੋ
ਦੱਸ, ਰੋਮਾਂਸ ਔਖਾ ਲੱਗਦਾ ਚੀਮੇ ਨੂੰ?
ਔਖਾ ਤਾਂ ਦੇਖ ਕੁਛ ਨਹੀਂ
ਰੋਮਾਂਸ ਔਖਾ ਲੱਗਦਾ ਮੇਰੇ ਖਿਆਲ ਨਹੀਂ, ਮੇਰੇ ਖਿਆਲ ਨਾਲ ਚੀਮੇ ਨੂੰ ਰੋਮਾਂਸ ਔਖਾ ਲੱਗਦਾ।
ਨਾ, ਮੇਰੇ ਖਿਆਲ ਨਾਲ ਅਸਲ 'ਚ
ਨਹੀਂ, ਮੌਕਾ ਔਖਾ ਮਿਲਦਾ ਕਿ ਕਰਨਾ ਔਖਾ ਲੱਗਦਾ?
ਨਹੀਂ, ਮੌਕਾ ਤਾਂ ਮਿਲ ਜਾਂਦਾ ਹੁੰਦਾ ਕਈ ਵਾਰੀ,
ਅੱਛਾ
ਮੌਕੇ ਤੇ ਜ਼ਿੰਦਗੀ ਮੌਕੇ ਦਿੰਦੀ ਆ ਬਾਈ, ਜ਼ਿੰਦਗੀ ਬੜੇ ਮੌਕੇ ਦਿੰਦੀ ਆ।
ਮੌਕੇ ਤਾਂ ਮਿਲ ਜਾਂਦੇ, ਬਹੁਤ ਮੌਕੇ ਨੇ।
ਗੱਲ ਇਹ ਆ ਕਿ ਕੋਈ ਵੀ ਚੀਜ਼ ਪਹਿਲੀ ਵਾਰੀ ਕਰਦੇ ਆਪਾਂ ਨਾ, ਉਹ ਔਖੀ ਹੀ ਹੁੰਦੀ ਆ।
ਓਕੇ, ਫਿਰ ਢਲ ਜਾਂਦਾ।
ਸੋ ਹੁਣ ਜਿਵੇਂ ਪਹਿਲਾਂ ਮੈਂ ਯੰਕੀ ਕਰੀ ਆ ਹੁਣ ਵੈਬ ਸੀਰੀਜ਼, ਤੇ ਉਹਦੇ 'ਚ ਕੁਛ ਹੈਗੇ ਸੀ ਸੀਨ ਜਿਹੜੇ ਮੇਰੇ ਲਈ ਫਸਟ ਟਾਈਮ ਸੀ, ਤਾਂ ਮੈਨੂੰ ਇੱਦਾਂ ਲੱਗ ਰਿਹਾ ਸੀ ਯਾਰ ਕਿ ਇਹਦਾ ਹਿਸਾਬ 'ਚ ਹੀ ਨਹੀਂ ਆ ਰਹੇ, ਹਨਾ।
ਜੀ। ਹੂੰ ਹੂੰ ਹੂੰ
ਤੇ ਉਹ ਉਹੀ ਆ ਕਿ ਜੋ ਕਾਮੇਡੀ ਲਈ ਉਹ ਕਰਦੇ, ਮੈਂ ਬੱਬਰ 'ਚ ਕੁਛ ਚੀਜ਼ਾਂ ਹੈਗੀਆਂ ਸੀ ਜਿਹੜੀਆਂ ਥੋੜ੍ਹੀਆਂ ਜਿਹੀਆਂ ਕਾਮੇਡੀ ਲਈ ਨਿਕਲ ਜਾਂਦੀਆਂ ਸੀ, ਹਨਾ, ਕਰੈਕਟਰ, ਤੇ ਉਹ ਹੋ ਜਾਂਦੀਆਂ ਨੇ। ਜਦੋਂ ਆਪਾਂ ਕਰੈਕਟਰ ਲਈ ਰਹਿ ਕੇ ਕਰਦੇ ਹਾਂ, ਮੇਰੇ ਖਿਆਲ 'ਚ ਉਦੋਂ ਨਾ ਕੋਈ ਕਾਮੇਡੀ ਹੁੰਦੀ ਆ, ਨਾ ਕੋਈ ਰੋਮਾਂਸ ਹੁੰਦਾ, ਬਸ ਸਿਚੁਏਸ਼ਨ ਦੇ ਹਿਸਾਬ ਨਾਲ ਚੱਲਣਾ ਹੁੰਦਾ ਤੁਸੀਂ ਬਸ ਦਿਲ ਲਾ ਕੇ।
ਜੀ। ਬਈ ਜਦੋਂ ਸੈੱਟ ਤੇ ਸੀਗੇ ਤੁਸੀਂ ਸਾਰੇ ਜਣੇ ਉਦੋਂ, ਕਿਉਂਕਿ ਐਡੀ ਵੱਡੀ ਸਟਾਰ ਕਾਸਟ ਆਪਾਂ ਇੱਥੇ ਵੀ ਦੇਖਿਆ, ਅੱਜ ਤਿੰਨ ਲਾਈਨਾਂ ਕੁਰਸੀਆਂ ਦੀਆਂ ਲੱਗੀਆਂ, ਕੀ ਮਾਹੌਲ ਸੀ ਉੱਥੇ?
ਹਾਂਜੀ।
ਮਤਲਬ ਐਂ ਤਾਂ ਨਹੀਂ ਲੱਗਦਾ ਸੀ ਵੀ ਕਲਾ ਇਧਰੋਂ ਵਿੱਚ ਵੱਜ ਰਹੀ ਹੈ, ਇਧਰੋਂ ਵੀ ਵੱਜ ਰਹੀ ਹੈ, ਬਚ ਕੇ ਕਿੱਥੇ ਜੇ ਬੈਠੀ ਹੈ ਵੀ?
ਬਸ ਕਲਾ ਤੇ ਸਵੇਰੇ ਸ਼ੁਰੂ ਹੋ ਜਾਂਦੀ ਸੀ ਉਸਦੇ।
ਫਿਰ ਕਲਾਵਾਂ ਵਰਤਦੀਆਂ।
ਜੀ ਜੀ ਜੀ
ਹਾਂ, ਕਲਾਵਾਂ ਬਣਦੀਆਂ ਸੀ ਫਿਰ ਤੇ। ਤੇ ਕਈ ਵਾਰੀ ਚੀਮੇ ਨੂੰ ਬੈਠੇ ਸੁਣੀਦਾ ਤੇ ਸਾਰਾ ਉਹੀ ਕਰਦਾ, ਕਹਿੰਦਾ ਆਵਾਜ਼ ਹੀ ਕੱਢਦਾ, ਅਸੀਂ ਤੇ ਸਾਰਾ ਦਿਨ ਇਹਦੇ ਪਿੱਛੇ ਹੀ ਕਰਦੇ ਰਹਿੰਦੇ ਹੁੰਦੇ ਸੀ ਵੀ ਸ਼ਾਇਦ ਇਹ 'ਚ ਵੀ ਕੁਝ ਨਿਕਲੂਗਾ।
ਅੱਛਾ, ਇਹ ਕਿ ਭਾਈ ਸਾਹ ਪੱਕਾ ਕਰਦੇ ਤੁਸੀਂ?
ਸਾਹ ਪੱਕਾ ਕਰਦਾ ਹੈ ਇਹ ਉਸ
ਨਹੀਂ, ਉਹ ਮੈਨੂੰ ਆਦਤ ਆ ਯਾਰ, ਮੈਂ ਜਦੋਂ ਮਾੜਾ ਜਿਹਾ ਮੇਕਅਪ ਦਾ ਫੰਬਾ ਵੀ ਲੱਗ ਗਿਆ ਨਾ ਮੇਰੇ ਤੇ, ਉਹ ਪਤਾ ਨਹੀਂ ਕੀ ਹੋ ਜਾਂਦਾ ਮੈਨੂੰ ਐ ਹਮੀ ਸ਼ੁਰੂ ਹੋ ਜਾਂਦੀ ਮੇਰੀ।
ਹਾਂ ਹਾਂ
ਉਹ ਮੈਨੂੰ ਜ਼ਿਆਦਾਤਰ ਹੱਸਦੇ ਹੁੰਦੇ ਨੇ ਮੇਕਅਪ ਵਾਲੇ, ਐ ਕਰਕੇ ਐ ਕਰਕੇ ਉਹਨਾਂ ਨੂੰ ਕਰੰਟ ਜਿਹਾ ਸ਼ੁਰੂ ਹੋ ਜਾਂਦਾ। ਕਿਹਾ ਕਹਿੰਦੇ ਭਾਜੀ ਇਹ ਕੀ ਚੀਜ਼ ਆ? ਮੈਂ ਕਿਹਾ ਮੈਨੂੰ ਆਦਤ ਆ ਯਾਰ। ਮੈਂ
ਜੀ
ਉਹ ਸਾਡੇ ਜਿੰਨੇ 15-20 ਜਣੇ ਹੈਗੇ ਸੀ ਉੱਥੇ, ਉਹ ਜਦੋਂ ਬਸ ਇਹ ਸ਼ੁਰੂ ਹੋਇਆ ਕਰੇ ਪਿੱਛੇ ਸਾਰੇ ਹੂੰ ਕਰਨਾ ਸਟਾਰਟ ਕਰਦਿਆ ਕਰੀਏ, ਤੇ ਮਤਲਬ ਉੱਥੇ ਆਨੰਦ ਹੀ ਕੁਝ ਹੋਰ ਸੀਗਾ।
ਹਾਂ ਜੀ
ਉੱਥੇ ਬੜਾ ਪਰਿਵਾਰਿਕ ਮਾਹੌਲ ਸੀਗਾ ਤੇ ਬੜਾ ਆਨੰਦ ਆਇਆ ਉੱਥੇ। ਇਹ ਨਹੀਂ ਪਤਾ ਹੁੰਦਾ ਸੀ ਵੀ ਕਿੱਥੇ ਲੇਟੇ ਆ ਕਿੱਥੇ ਬੈਠੇ। ਕੋਈ ਬੱਸ ਸਾਡੀ ਪਲਟੀ ਹੋਈ ਸੀਗੀ, ਮਿੱਟੀ 'ਚ ਪਏ ਸੀਗੇ।
ਹੂੰ ਅੱਛਾ, ਠੀਕ ਹੈ
ਫਿਰ ਤੇ ਜਿੱਥੇ ਸੀ ਉਹ ਰੇਤਾ ਹੀ ਸੀਗੀ, ਜਿੱਧਰ ਮਰਜ਼ੀ ਲੇਟ ਜਾਈਦਾ ਸੀ, ਮੂਧੇ ਸਿੱਧੇ।
ਜੀ।
ਫਿਰ ਕਹਿਣਾ ਜੀ ਆਜੋ ਜੀ ਅੱਜ ਤੁਹਾਡੀ ਵਾਰੀ ਆ ਗਈ, ਫਿਰ ਉੱਠ ਕੇ ਫਿਰ ਤੁਰ ਪੈਣਾ।
ਹੂੰ
ਵੀ ਇਦਾਂ ਹੀ ਬੜਾ ਸੋਹਣਾ ਮਾਹੌਲ ਰਿਹਾ ਆ। ਬਾਕੀ ਅਮਰ ਹੋਣਾ ਨੇ, ਗਿੱਪੀ ਬਾਈ ਹੋਣਾ ਨੇ ਬਹੁਤ ਮਤਲਬ ਸਾਨੂੰ ਜਿਹੜੇ ਲੈਵਲ ਤੇ ਉਹ ਲੈ ਕੇ ਆਏ ਆ, ਇੰਡਸਟਰੀ ਨੂੰ ਚੱਕ ਕੇ ਲਿਆਏ ਆ। ਵੇਖੋ ਉਹਦੇ ਨਾਲ ਸਾਡਾ ਵੀ ਅਹੁਦਾ ਵਧਿਆ, ਇੰਡਸਟਰੀ ਦਾ ਵਧਿਆ, ਸਾਡਾ ਵੀ ਵਧਿਆ।
ਜੀ
ਸਾਨੂੰ ਉਸ ਮੁਕਾਮ ਤੇ ਲਿਆਉਣਾ, ਸਾਨੂੰ ਕਰੈਕਟਰ ਦੇਣੇ, ਸਾਨੂੰ ਆਡੀਅੰਸ ਸਾਹਮਣੇ ਲੈ ਕੇ ਆਉਣਾ, ਪੇਸ਼ ਕਰਨਾ, ਉਹ ਵੀ ਇੱਕ ਬਹੁਤ ਵੱਡਾ ਕੰਮ ਆ, ਬੜਾ ਵੱਡਾ ਯੋਗਦਾਨ ਆ।
ਜੀ
ਮੈਂ ਜੇ ਕਹਾਂ ਤੇ ਜਦੋਂ ਲੋਕਡਾਊਨ ਤੋਂ ਬਾਅਦ, ਲੋਕਡਾਊਨ ਦੇ ਵਿੱਚ ਬਹੁਤ ਸਾਰੇ ਕੰਮ ਛੁੱਟ ਗਏ ਸੀਗੇ, ਬਹੁਤ ਲੋਕਾਂ ਦੇ ਫੋਨ ਬੰਦ ਹੋ ਗਏ ਸੀਗੇ, ਕਦੀ ਕੰਮ ਨਹੀਂ ਹੁੰਦਾ ਸੀਗਾ, ਕੁਛ ਨਹੀਂ।
ਹੂੰ
ਪਰ ਇਹ ਬੰਦੇ ਉਹ ਸੀਗੇ ਜਿਹੜੇ ਸਭ ਨੂੰ ਜੋੜ ਕੇ ਦੁਬਾਰਾ ਇਕੱਠਾ ਕੀਤਾ ਜਿਹਨਾਂ ਨੇ।
ਤੁਸੀਂ ਇੱਕ ਸੀਨ ਦਾ ਜ਼ਿਕਰ ਕੀਤਾ, ਇਹ ਉਹੀ ਹੈ ਜਿੱਥੇ ਮਾਰਦਾ ਤੋਪ ਵਾਲਾ ਗੋਲਾ ਜੋ ਕੈਦੀਆਂ ਨੂੰ ਲੈ ਕੇ ਚੱਲੇ, ਉਹ ਜਿਹੜੀ ਬੱਸ ਪਲਟੀ ਤੁਸੀਂ ਗੱਲ ਕੀਤੀ, ਇਹ ਹੋਰ ਸੀਨ ਆ।
ਹਾਂ ਹਾਂਜੀ ਹਾਂਜੀ ਬਿਲਕੁਲ।
ਤੇ ਉਹ ਫਿਰ ਮਤਲਬ ਉਹ ਕੀ ਉੱਥੇ ਥੋੜਾ ਜਿਹਾ ਤਾਂ ਕੁਝ ਲੀਕ ਕਰੋ ਨਾ ਸਾਨੂੰ ਮਸਾਲਾ ਦੇ।
ਉੱਥੇ ਤੇ ਜਦੋਂ ਬੱਸ ਪਲਟੀ ਤੇ ਬਸ ਉਹ ਤਾਂ ਐਕਸ਼ਨ ਹੀ ਆ।
ਐਕਸ਼ਨ ਆ ਬਸ, ਬਸ ਉਹ ਬੱਸ ਪਲਟ ਗਈ, ਉਸ ਤੋਂ ਬਾਅਦ ਚੱਲਣਾ ਮਾਹੌਲ।
ਜਦੋਂ ਬੱਸ ਪਲਟੀ ਉੱਥੇ ਇੱਕ ਵਾਰੀ ਤਾਂ ਸਾਰੇ ਬੇਹੋਸ਼ ਬਿਹਾਸ਼ ਹੀ ਸੀਗੇ, ਇਹਨੂੰ ਸੋਝੀ ਸਾਝੀ ਤੇ ਹੈ ਨਹੀਂ ਸੀ।
ਜੀ ਜੀ। ਤਾਂ ਗਿੱਪੀ ਗਰੇਵਾਲ ਹੁਣਾਂ ਦਾ ਅੱਗੇ ਜ਼ਿਕਰ ਉੱਥੇ ਵੀ ਹੋ ਰਿਹਾ ਸੀ ਕਿ ਪਰਿਵਾਰ ਨਾਲ ਬਈ ਇੰਟਰੈਕਸ਼ਨ, ਜਿਵੇਂ ਉਹ ਕਹਿੰਦੇ ਸੀ ਵੀ ਬਹੁਤ ਵਧੀਆ ਸਾਰਿਆਂ ਦੀ ਇੱਕ ਪਰਿਵਾਰ ਵਾਂਗੂ ਇੱਥੇ ਵੀ ਰਹੇ, ਤਾਂ ਉਹਨਾਂ ਦੇ ਨਾਲ ਵੀ ਉਹ ਕਹਿ ਰਹੇ ਸੀ ਕਿ ਮੇਰੇ ਬੇਟੇ ਵੀ ਬਹੁਤ ਦੀਦ ਕਰਦੇ, ਕਿਸੇ ਨੂੰ ਤਾਇਆ ਕਹਿੰਦੇ, ਕਿਸੇ ਨੂੰ ਚਾਚਾ ਕਹਿੰਦੇ।
ਜੀ ਜੀ ਜੀ।
ਉਹ ਕਿਹੋ ਜਿਹੀ ਇੰਟਰੈਕਸ਼ਨ ਆ ਜਦੋਂ ਫੈਮਿਲੀ?
ਨਹੀਂ, ਬਹੁਤ ਗਿੱਪੀ ਵੀਰੇ ਨਾਲ ਤਾਂ ਹੁਣ ਵੀ ਜਿਵੇਂ ਅਸੀਂ ਜਾਂਦੇ ਰਹੀਦਾ, ਮਿਲਦੇ ਰਹੀਦਾ, ਕੁਛ ਨਾ ਕੁਛ ਸੋਚਦੇ ਰਹਿੰਦੇ ਆ। ਸਾਨੂੰ ਐ ਹੁੰਦਾ ਨਾ, ਇੱਕ ਸਭ ਤੋਂ ਖਾਸੀਅਤ ਜਿਹੜੀ ਮੈਨੂੰ ਲੱਗਦੀ ਆ ਕਿ ਵੱਡੇ ਸਟਾਰਾਂ ਦੇ ਵਿੱਚ ਮੈਂ ਮੋਸਟਲੀ ਦੇਖੀ ਆ ਕਈ ਸਟਾਰਾਂ ਦੇ ਵਿੱਚ ਇੱਕ ਜਿਹੜੀ ਇਨਸਿਕਿਉਰਿਟੀ ਹੁੰਦੀ ਆ, ਗਿੱਪੀ ਵੀਰੇ 'ਚ ਬਿਲਕੁਲ ਨਹੀਂ ਹੈਗੀ। ਉਹ ਹਮੇਸ਼ਾ ਹੀ ਉਹਨਾਂ ਨੂੰ ਐ ਫਿਕਰ ਹੁੰਦੀ ਆ। ਜਿਵੇਂ ਮੈਂ ਉਸ ਦਿਨ ਪਹਿਲਾਂ ਕੀਪਾ ਕਰੈਕਟਰ ਉਹ ਰਿਵੀਲ ਨਹੀਂ ਕਰਨਾ ਸੀ, ਤੇ ਮੈਂ ਉਸ ਦਿਨ ਅਰਦਾਸ ਦੇ ਸੈੱਟ ਤੇ ਗਿਆ, ਮੈਨੂੰ ਕਹਿੰਦੇ ਵੀ ਸੈੱਟ ਤੇ ਆ ਜਾ, ਵੀ ਕੁਝ ਪ੍ਰਮੋਸ਼ਨ ਦਾ ਡਿਸਕਸ਼ਨ ਕਰਨਾ ਸੀ, ਤੇ ਮੈਨੂੰ ਕਹਿੰਦੇ ਵੀ ਤੇਰਾ ਕਰੈਕਟਰ ਰਿਵੀਲ ਕਰ ਰਹੇ ਹਾਂ।
ਜੀ
ਤਾਂ ਉਹਨਾਂ ਨੂੰ ਸਾਰਾ ਫਿਕਰ ਹੁੰਦਾ ਵੀ ਹਾਂ ਆ ਵੀ ਆਰਟਿਸਟ ਮੇਰੇ ਨਾਲ ਜੁੜਿਆ ਹੋਇਆ, ਸਾਰਿਆਂ ਦਾ ਉਹਨਾਂ ਨੂੰ ਸਾਰਿਆਂ ਦਾ ਨਾਮ ਯਾਦ ਆ, ਸਾਰਿਆਂ ਤੇ ਫੋਕਸ ਹੁੰਦਾ। ਔਰ ਇਹ ਚੀਜ਼ ਬਹੁਤ ਘੱਟ ਹੁੰਦੀ ਆ ਮੈਨੂੰ ਲੱਗਦਾ। ਜਿੰਨੀਆਂ ਵੀ ਤੁਸੀਂ ਵੀਰੇ ਦੀਆਂ ਫਿਲਮਾਂ ਦੇਖੋਗੇ, ਕਿੰਨੇ ਐਕਟਰ ਹੁੰਦੇ ਆ, ਤਾਂ ਉਹਨਾਂ ਨੂੰ ਇਹ ਨਹੀਂ ਹੁੰਦਾ ਕਿ ਮੈਂ ਵੱਧ ਮੇਰੀ ਫੁਟੇਜ ਹੋਵੇ। ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਜਿਵੇਂ ਮਾਂ ਨੂੰ ਸਾਰੇ ਪੁੱਤਰ ਪਿਆਰੇ ਹੁੰਦੇ ਆ, ਤਾਂ ਉਵੇਂ ਗਿੱਪੀ ਵੀਰੇ ਨੂੰ ਸਾਰੇ ਆਰਟਿਸਟ, ਸਾਰਿਆਂ ਵਿੱਚ ਹੀ ਉਹਨਾਂ ਨੂੰ ਹੁੰਦਾ ਕਿ, ਔਰ ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਥੀਏਟਰ ਆਰਟਿਸਟ ਆ ਜਿਹੜੇ ਉਹ ਹੰਬਲ ਮੋਸ਼ਨ ਨਾਲ ਕੰਮ ਕਰਦੇ।
ਜੀ।
ਤਾਂ ਇਹ ਮੈਨੂੰ ਬੜੀ ਵਧੀਆ ਚੀਜ਼ ਲੱਗਦੀ ਹੈ, ਕਿਉਂਕਿ ਵੱਡਾ ਜਿਹੜਾ ਸਟਾਰ ਹੁੰਦਾ ਸਿਨੇਮੇ ਨੂੰ ਉਹੀ ਬਦਲ ਸਕਦਾ ਹੁੰਦਾ, ਕਿਉਂਕਿ ਅਸੀਂ ਐਜ਼ ਐਨ ਐਕਟਰ ਜਦੋਂ ਇੱਕ ਡਿਪਾਰਟਮੈਂਟ 'ਚ ਹੁੰਦੇ ਹਾਂ ਤੇ ਸਾਡੀਆਂ ਕੁਝ ਲਿਮਿਟਸ ਹੋ ਜਾਂਦੀਆਂ ਨੇ ਕਿ ਕੋਈ ਫਿਲਮ ਪ੍ਰੋਡਿਊਸ ਕਰਨੀ ਜਾਂ ਪ੍ਰਮੋਟ ਕਰਨੀ, ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਕੋਈ 19 21 ਹੋ ਜਾਂਦੀ। ਬਟ ਵੱਡਾ ਸਟਾਰ ਜਦੋਂ ਇਹ ਚੀਜ਼ਾਂ ਸੋਚਦਾ ਕਿ ਉਹਨੇ ਸਿਨੇਮੇ ਨੂੰ ਵੱਡਾ ਕਰਨਾ, ਫਿਰ ਵਾਕਈ ਵੱਡਾ ਹੁੰਦਾ।
ਜੀ, ਦੋ ਸਵਾਲ ਹੀ ਲਾਉਂਗਾ ਇਸ ਤੋਂ ਪਹਿਲਾਂ ਮੇਰੇ ਸਹਿਯੋਗੀ ਸਾਥੀ ਹੋਰ ਕਿਤੇ ਮਾਰਨ ਮਾਈਕ ਮੂਈਕ ਵੱਟ ਕੇ। ਤਾਂ ਵੀ ਇੱਕ ਤਾਂ ਉਹ ਸਵਾਲ ਮੈਂ ਪੁੱਛ ਲੈਣਾ ਤਾਂ ਕਿ ਮੈਨੂੰ ਵੀ ਇੱਕ ਅੱਧਾ ਕਮੈਂਟ ਆ ਜੇ ਥੱਲੇ ਵੀ ਅੱਗ ਲਾਉਂਦਾ ਪੱਤਰਕਾਰ,
ਅੱਛਾ, ਇਦਾਂ ਦਾ ਸਵਾਲ ਹੈਗਾ।
ਕਿ ਇੱਕ ਆਰਟਿਸਟ ਨੇ ਕਿਸੇ ਨੇ ਕਿਹਾ ਕਿ ਜਿਹੜੇ ਬੰਦੇ ਨੇ ਵੀ ਚਿਹਰੇ ਤੇ ਇੱਕ ਵਾਰ ਵੀ ਚੂਨਾ ਲੱਗ ਗਿਆ ਨਾ, ਉਹ ਖੁਦ ਵੀ ਆਰਟਿਸਟ ਨੇ, ਇੰਡਸਟਰੀ ਤੋਂ ਨੇ, ਕਹਿੰਦੇ ਉਹ ਵਿਸ਼ਵਾਸ ਲਾਇਕ ਨਹੀਂ ਰਹਿੰਦਾ।
ਹੂੰ ਹੂੰ
ਇਹ ਮਤਲਬ ਕਿ ਇੰਨੀ ਪੋਲਿਟਿਕਸ ਹੁੰਦੀ ਆ ਇਸ ਫੀਲਡ ਦੇ ਵਿੱਚ ਵੀ, ਮਹਿਸੂਸ ਕੀਤਾ ਕਦੇ?
ਹੂੰ ਦੇਖੋ, ਇਹ ਜਿਹੜਾ ਥਾਟ ਆ ਨਾ, ਇਹਦੇ ਵਿੱਚ ਮੈਂ ਹਮੇਸ਼ਾ ਥੋੜਾ ਥੋੜਾ ਉਲਟਾ ਸੋਚਦਾ। ਮੈਨੂੰ ਐ ਲੱਗਦਾ ਰਾਜਨੀਤੀ ਤਾਂ ਘਰੇ ਵੀ ਹੈਗੀ ਆ, ਔਰ ਜੇ ਆਪਾਂ ਮਹਿਸੂਸ ਨਾ ਕਰੀਏ ਤਾਂ ਫਿਰ ਉਹ ਕਿਤੇ ਵੀ ਨਹੀਂ ਹੈਗੀ।
ਜੀ। ਹੂੰ
ਜਿਵੇਂ ਦਾ ਉਹ ਕਹਿੰਦੇ ਨਾ ਵੀ ਜੇ ਆਪਾਂ ਚਸ਼ਮਾ ਲਾ ਲਿਆ ਬਲੂ ਕਲਰ ਦਾ ਤੇ ਆਪਾਂ ਨੂੰ ਦੁਨੀਆ ਬਲੂ ਦਿਖਦੀ ਆ। ਜੇ ਮੈਂ ਮਾਈਂਡ ਦੇ ਵਿੱਚ ਉਹ ਚੀਜ਼ ਫਸਾ ਲਈ ਵੀ ਹਾਂ ਰਾਜਨੀਤੀ ਹੋ ਰਹੀ ਆ, ਤਾਂ ਮੈਨੂੰ ਲੱਗਦਾ ਫਿਰ ਉਹ ਦਿਮਾਗ ਤੁਹਾਡਾ ਉਵੇਂ ਚੱਲਣ ਲੱਗ ਜਾਊਗਾ। ਬਟ ਰਾਜਨੀਤੀ ਜੇ ਤੁਸੀਂ, ਮੈਂ ਕਹਿੰਦਾ ਨਾ ਵੀ ਐਕਸ਼ਨ ਦਾ ਇੱਕ ਰਿਐਕਸ਼ਨ ਹੁੰਦਾ, ਜੇ ਤੁਸੀਂ ਕਿਸੇ ਐਕਸ਼ਨ ਦਾ ਰਿਐਕਸ਼ਨ ਨਹੀਂ ਦਿਓਗੇ ਤਾਂ ਤੁਸੀਂ ਇੱਕ ਥਿਊਰੀ ਫੇਲ ਕਰ ਦਿੰਦੇ ਹੋ ਜਿਹੜੀ ਇੱਕ ਬਣੀ ਹੋਈ ਹੈ ਐਕਸ਼ਨ ਰਿਐਕਸ਼ਨ।
ਜੀ। ਹੂੰ
ਤਾਂ ਮੈਨੂੰ ਇਹ ਲੱਗਦਾ ਰਿਐਕਸ਼ਨ ਹੋਣਾ ਹੀ ਨਹੀਂ ਚਾਹੀਦਾ। ਰਾਜਨੀਤੀ ਹਰ ਜਗ੍ਹਾ ਹੈਗੀ ਆ, ਬਟ ਜੇ ਤੁਸੀਂ ਆਪਦਾ ਕੰਮ ਕਰੋਗੇ। ਹੁਣ ਮੈਨੂੰ ਜੇ ਤੁਸੀਂ ਪੁੱਛੋ ਵੀ ਮੈਂ ਰਾਜਨੀਤੀ, ਮੈਂ ਕਹਿੰਦਾ ਵੀ ਮੈਨੂੰ ਤਾਂ ਸਪੋਰਟ ਹੀ ਬਹੁਤ ਕੀਤਾ।
ਜੀ।
ਜੇ ਮੈਂ ਬਾਰਡਰ ਤੋਂ ਜਿੱਥੋਂ ਆਪਾਂ ਆਉਣੇ ਆ ਉੱਥੋਂ ਇੱਥੇ ਆਉਣਾ ਕਿੰਨਾ ਔਖਾ, ਤੈਨੂੰ ਪਤਾ ਹੈਗਾ।
ਜੀ ਜੀ। ਹੂੰ ਬਹੁਤ। ਹੂੰ ਜੀ ਜੀ।
ਤਾਂ ਮੈਨੂੰ ਐ ਲੱਗਦਾ ਰਾਜਨੀਤੀ ਹੈ ਹੀ ਨਹੀਂ। ਮੈਨੂੰ ਤਾਂ ਐ ਲੱਗਦਾ ਵੀ ਜਿਵੇਂ ਮੇਰੇ ਨਾਲ ਜਿੰਨੇ ਜਣੇ ਬੰਦੇ ਤੁਰੇ, ਉਹਨਾਂ ਨੇ ਮੇਰੇ ਲਈ ਕੰਮ ਕੀਤਾ। ਜਿੰਨੇ ਨਵੇਂ ਡਾਇਰੈਕਟਰਸ, ਅਮਰ ਨੇ, ਜੇ ਅਮਰ ਨੇ ਮਿਹਨਤ ਕੀਤੀ ਜਾਂ ਪ੍ਰਿੰਸ ਵੀਰੇ ਨੇ ਸਕ੍ਰਿਪਟ ਤੇ ਮਿਹਨਤ ਕੀਤੀ, ਛਿੰਦੇ ਕਰੈਕਟਰ ਤੇ ਮਿਹਨਤ ਹੀ ਮੇਰੇ ਲਈ ਕੀਤੀ, ਜੇ ਉਹਨਾਂ ਨੂੰ ਰਾਜਨੀਤੀ ਹੁੰਦੀ ਆ।
ਹੂੰ
ਮੈਨੂੰ ਐ ਲੱਗਦਾ ਹੁੰਦਾ ਵੀ ਸੋਚਣ ਤੇ ਆ, ਜੇ ਸੋਚੋਗੇ ਤਾਂ ਫਿਰ ਹੈਗੀ ਆ, ਜੇ ਨਹੀਂ ਸੋਚੋਗੇ ਤਾਂ ਨਹੀਂ ਹੈਗੀ।
ਜੀ। ਜੀ। ਚਲੋ ਇੱਕ ਹੁਣ ਤੁਸੀਂ, ਮੈਂ ਮੇਰੀ ਰਿਕੁਐਸਟ ਆ, ਜੇ ਤੁਸੀਂ ਮਾਹੌਲ ਸਮਝਦੇ ਹੋ ਤਾਂ ਇੱਕ ਇੱਕ ਡਾਇਲੋਗ ਨਾਲ ਤੁਸੀਂ ਨਾਲੇ ਦਰਸ਼ਕਾਂ ਨੂੰ ਕੋਈ ਸੁਨੇਹਾ ਦੇ ਦਿਓ, ਨਾਲੇ ਆਪਣਾ ਇੱਕ ਇੱਕ ਡਾਇਲੋਗ ਕੋਈ ਛੋਟਾ ਜਿਹਾ ਬੋਲ ਕੇ ਆਪਾਂ ਖਤਮ।
ਮੈਂ ਡਾਇਲੋਗ ਮੇਰਾ ਇੱਕ ਉਹਦੇ ਵਿੱਚ ਵੀ ਹੈਗਾ, ਪ੍ਰੋਮੋ ਵਿੱਚ ਵੀ ਹੈਗਾ ਕਿ ਉਹ ਕਹਿੰਦਾ ਵੀ ਅਸੀਂ ਮਾਰਨਾ ਪੰਮਾ, ਉਹ ਕਹਿੰਦਾ ਮੈਂ ਮਾਰਨੇ ਦੋਵੇਂ।
ਜੀ। ਹੂੰ ਕੀ ਬਾਤ ਹੈ,
ਸੋ ਬਾਕੀ ਤੁਸੀਂ ਭਮੱਕੜ ਗਏ ਤੁਹਾਡਾ
ਸਾਰਿਆਂ ਦੀ ਸੇਵਾ ਲਾਓ ਬਾਈ ਜੀ, ਇੱਕ ਇੱਕ ਘੁਮੱਕੜ ਡਾਇਲੋਗ।
ਸੁਣਾ ਭਮੱਕੜ ਡਾਇਲੋਗ, ਸ਼ਾਇਦ ਵਰਗਾ ਡਾਇਲੋਗ।
ਕੀ ਬਾਤ ਹੈ, ਭਮੱਕੜ ਦਾ ਤਾਂ ਇਹੀ ਹੋਊਗਾ।
ਕਿਆ ਸੋਹਣਾ ਡਾਇਲੋਗ ਸੀ,
ਇਹੀ ਹੋ ਸਕਦਾ ਹੈ ਨਾ।
ਕਿਆ ਡਾਇਲੋਗ ਹੈ, ਕਿਆ ਸੋਹਣਾ dialogue.
So thank you.
So thank you.
ਨਹੀਂ, ਮੇਰੇ ਡਾਇਲੌਗ ਘੱਟ ਨੇ, ਜਿੰਨੇ ਕੁ ਨੇ ਉਹ ਹਜੇ ਫੁਟੇਜ ਆਏ ਨਹੀਂ,
ਜੀ,
ਇਹ ਕਹਿੰਦਾ ਮੈਂ ਰਿਵੀਲ ਨਹੀਂ ਕਰਨਾ,
ਮੈਂ ਬਚਾ ਕੇ ਰੱਖਣਾ,
ਇੱਥੇ ਹੀ ਨਹੀਂ ਬੋਲਦੇ ਜੋ।
ਇਹ ਕਹਿੰਦਾ ਮੈਂ ਰਿਵੀਲ ਨਹੀਂ ਕਰਨਾ,
ਮੈਂ ਬਚਾ ਕੇ ਰੱਖਣਾ, ਹਾਂ ਬਚਾ ਕੇ ਰੱਖਣੇ ਨੇ ਮੈਂ।
ਇੱਥੇ ਨਾ ਮੁੱਕ ਜਾਣ।
ਰਿਵੀਲ ਨਹੀਂ ਕਰਨਾ।
ਸੋ ਮੈਂ ਅਗਲੇ ਬਾਈ ਲਈ ਉਹ
ਦੋ
ਜੀ
ਕਹੂੰਗਾ ਦੋ ਸ਼ਬਦ ਜੇ ਡਾਇਲੌਗ ਨੇ।
ਐਕਚੁਅਲੀ ਡਾਇਲੋਗ ਗੇਜੇ ਬਾਈ ਤੋਂ ਬਾਅਦ ਮੇਰੇ ਵੀ ਹੈ ਨਹੀਂ।
ਜੀ, ਅੱਛਾ
ਹਾਂਜੀ, ਵੈਸੇ ਇਹ ਹੈ ਵੀ ਤੁਸੀਂ ਜੋ ਸਿਨੇਮੇ ਘਰ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਉਹ ਕਰੈਕਟਰ ਕੀ ਬੋਲਦਾ ਹੈ, ਕੀ ਕਹਿੰਦਾ ਹੈ।
ਹਾਂ, ਮਜ਼ਾ ਆਊ।
ਜੀ,
ਐਕਚੁਅਲੀ ਕਰੈਕਟਰਾਂ ਦਾ ਜਿਹੜਾ ਉਹ ਆ ਨਾ ਦਾਇਰਾ, ਉਹ ਬਹੁਤ ਵੱਡਾ, ਮਤਲਬ ਡਿਊਰੇਸ਼ਨ ਸਕਰੀਨ ਤੇ ਕਾਫੀ ਆ ਬਟ ਡਾਇਲੌਗ ਬਹੁਤ ਘੱਟ ਨੇ।
ਹੂੰ
ਸੋ ਉਹੀ ਆ ਕਿ ਤਾਂ ਕਰਕੇ ਵੀ ਟ੍ਰੇਲਰ ਉਹਨਾਂ 'ਚ ਸਾਰਿਆਂ ਦੇ ਪਾਏ ਨਹੀਂ ਹੁਣ, ਕਿਉਂਕਿ 80 ਕਰੈਕਟਰ ਨੇ ਤਾਂ 80 ਦਾ ਨਹੀਂ ਪਾ ਸਕਦੇ।
ਜੀ
ਜਿਹੜੇ ਜਿਹੜੇ ਐ ਲੱਗ ਰਹੇ ਨੇ ਪਰਫੈਕਟ ਸੀ ਦਿਖਾਉਣ ਲਈ ਇੱਕ ਟ੍ਰੇਲਰ ਵਜੋਂ ਆਡੀਅੰਸ ਨੂੰ ਜੋੜਨ ਲਈ, ਉਹ ਸ਼ਾਇਦ ਉਹਨਾਂ ਨੇ ਦਿਖਾਤੇ।
ਜੀ ਜੀ ਹੂੰ
ਸੋ ਅਸੀਂ ਹਜੇ ਵੀ ਇਹਨੂੰ ਇਹਨਾਂ ਦੇ ਰੂਲ ਨੂੰ ਫੋਲੋ ਕਰਦੇ ਹੋਏ ਨਹੀਂ ਐਕਸਪੋਜ਼ ਕਰਾਂਗੇ।
ਜੀ ਜੀ ਜੀ।
Thank you.
ਬਾਕੀ ਸੱਦਾ ਤੁਸੀਂ ਆਪ ਹੀ ਦੇ ਦਿਓ ਦਰਸ਼ਕਾਂ ਨੂੰ, ਕਿਤੇ ਸਾਡਾ ਅਸਰ ਨਾ ਹੋਵੇ।
ਮੈਂ ਰਿਕੁਐਸਟ ਕਰਾਂ, 2 ਫਰਵਰੀ ਨੂੰ ਫਿਲਮ ਰਿਲੀਜ਼ ਹੋ ਰਹੀ ਹੈ ਜੀ। ਸਵੇਰੇ 7 ਵਜੇ ਮਾਹੌਲ ਸ਼ੁਰੂ ਹੋਣਾ, 7 ਵਜੇ ਸ਼ੋਅ ਸ਼ੁਰੂ ਹੋਣੇ ਆ। ਪਹਿਲੀ Punjabi ਫਿਲਮ ਆ ਜਿਹਦੇ 7 ਵਜੇ ਸ਼ੋਅ, ਤੇ ਜਿਵੇਂ ਤੁਸੀਂ 1 ਨੂੰ ਪਿਆਰ ਦਿੱਤਾ, 2 ਵੀ ਤੁਹਾਨੂੰ ਪ੍ਰਾਊਡ ਫੀਲ ਕਰਾਊਗੀ। ਸੋ ਜਰੂਰ ਦੇਖਿਓ। Thank you.
ਜੀ, ਫਿਲਮ ਦੇਖਣ ਵੀ ਆਓ ਤੇ ਨਾਲ ਦੀ ਨਾਲ ਸਾਡਾ ਚੈਨਲ ਵੀ ਫੋਲੋ ਕਰ ਲਓ।
ਹਾਂ, ਇਹ ਜ਼ਰੂਰੀ ਗੱਲ।
ਤੇ ਬਾਈ ਬਹੁਤ ਧੰਨਵਾਦ ਸਮਾਂ ਦਿੱਤਾ ਤੁਸੀਂ, ਸਾਰਿਆਂ ਦਾ ਬਹੁਤ ਧੰਨਵਾਦ।
Thank you, thank you sir, thank you.